ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਬੇ ਬੰਤਾ, ਬੇ ਬੰਤਾ,
ਉਹ ਕੀ ਹੋ ਗਿਆ?
ਵੇ ਪਾਣੀ ਜ਼ਿਆਦਾ ਠਰ ਗਿਆ, ਮੈਨੂੰ ਅੱਧੀ ਕੁ ਬਾਲਟੀ ਤੱਤੇ ਦੀ ਲਿਆ ਕੇ ਦੇਈਂ।
ਉਹ ਤੱਤੇ ਨੂੰ ਕੀ, ਇੰਨੀ ਤਾਂ ਧੁੱਪ ਨਿਕਲੀ ਖੜੀ ਐ। ਉਹ ਠੰਡੇ ਠੰਡੇ ਨਾਲ ਨਹਾਲਾ, ਮਾੜਾ ਮੋਟਾ ਸਰੀਰ ਕਸਿਆ ਜਾਊਗਾ, ਕਿਧਰੇ ਨਹੀਂ ਜਾਨ ਨਿਕਲਦੀ।
ਵੇ ਮੈਨੂੰ ਤੱਤੇ ਪਾਣੀ ਦੀ ਅੱਧੀ ਕੁ ਬਾਲਟੀ ਨੀ ਲਿਆ ਕੇ ਦਿੰਦਾ, ਲੋਕਾਂ ਦੀਆਂ ਤੀਵੀਆਂ ਨੂੰ ਲਿਆ ਲਿਆ ਕੱਪੜੇ ਦੇਈ ਜਾਂਦਾ, ਕਦੇ ਕੁਛ ਕਦੇ ਕੁਛ।
ਉਹ ਤੂੰ ਉਹਨਾਂ ਜੰਨਾ ਮੋਹ ਤਾਂ ਨਹੀਂ ਕਰਦੀ ਬਾਹਰ ਨੇ, ਕਿਸੇ ਗੱਲ ਤੀ ਲਿਆ ਕੇ ਦਿੰਨਾ ਕੱਪੜੇ।
ਵੇ ਮਰਦਾ ਮਰ ਪਰੇ, ਮੈਂ ਤਾਂ ਠੰਡੇ ਨਾਲ ਹੀ ਨਹਾ ਲੂੰ, ਭਾਵੇਂ ਨਮੂਨੀਆ ਹੋ ਜਾਏ, ਚੱਕੀ ਫਰੀ ਡਾਕਟਰਾਂ ਦੇ ਫਿਰ।
ਹਾਂ ਉਹ ਗੰਦੂਰ, ਕੰਜਰ ਦੇ ਆਏ ਆ, ਕਣਕ ਤਾਂ ਆਪਾਂ ਬੰਤ ਤੋਂ ਲੈ ਲਾਂਗੇ ਗੱਟਾ ਦੋ ਗੱਟੇ, ਪਰ ਵਡਿਆਈ ਕਰੀ ਜਾਈ, ਦਾਬ ਥੱਲੇ ਨਾ ਹੀ।
ਹਾਂ ਹਾਂ ਹਾਂ, ਵਡਿਆਈ ਤਾਂ ਕਰਦਾ ਏ ਵਡਿਆਈ। ਦਾਬ ਥੱਲੇ ਕਾਹਦੀ ਆਉਣੀ ਆਪਾਂ ਵਾਧੂ।
ਕਹਦੇ ਹੈ ਤਾਂ ਸਾਡੇ ਕੋਲੇ ਵਾਧੂ ਪਈ ਆ, ਕਦੇ ਬੁੜੀਆਂ ਬਾਹਲਾ ਕਰੀ ਜਾਂਦੀਆਂ ਵੀ ਪੁਰਾਣੀ ਕਣਕ ਲਿਆਓ।
ਹਾਂ, ਅੱਛਾ, ਹਾਂ
ਹਾਂ, ਉਹਨੂੰ ਕਹਿੰਦੇ ਹੈ ਤਾਂ ਸਾਡੇ ਕੋਲ ਢੋਲ ਭਰੇ ਪਏ ਦੋ, ਕਹਿਣੇ ਹੀ ਆ, ਵੱਡੀ ਵੱਡੀ ਗੱਲ ਕਰਨੀ ਆ।
ਹਾਂ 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 ਆਪਾਂ ਉਹਨੂੰ ਕਹਿਣਾ ਹੀ ਆ, ਆਪਾਂ ਤਾਂ ਕਣਕ ਦਾ, ਹਾਂ ਕਣਕ ਹੀ ਲੈਣੀ ਆ ਹੋਰ। ਠੀਕ ਆ, ਹਾਂ ਹਾਂ,
ਹਾਂ ਹਾਂ, ਮੈਂ ਮਗਰੋਂ ਤੂੰ ਠੱਪਾ ਲਾਈ ਆਈ ਯਾਰ।
ਕੋਈ ਨਹੀਂ, ਲਾਈ ਆਊਂਗਾ ਠੱਪਾ ਤਾਂ ਮੈਂ।
ਹਾਂ, ਵੱਡੀ ਗੱਲ।
ਠੱਪਾ ਲੈ ਕੇ ਆਪਾਂ ਤਾਂ ਕਣਕ ਲੈਣੀ ਆ ਉਹ ਤੋਂ ਕਿਸੇ ਹਿਸਾਬ ਨਾਲ।
ਹਾਂ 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 ਹਾਂ, ਨਾਲੇ ਵੀ ਮੈਂ ਮਤ ਅਗਲੇ ਨੂੰ ਪਤਾ ਨਾ ਲੱਗੇ ਮੁੱਕ ਗਈ, ਨਾਲੇ ਆਪਾਂ ਐ ਵੀ ਨਹੀਂ ਪਤਾ ਲੱਗਣ ਦੇਣਾ।
ਹੂੰ ਹਾਂ, ਠੀਕ ਆ। ਹਾਂ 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 ਹਾਂ
ਹਾਂ, ਆਇਆ ਘਰੀ, ਆਇਆ ਆਇਆ ਗਮਜ਼ੂਰ ਭਾਈ ਬੰਤ
ਹਾਂ, ਚੱਲ।
ਹਾਂ, ਆ ਜਾ ਘਰੀ ਆ, ਮੈਂ ਕਿੱਧਰ ਜਾਣਾ ਹੈ?
ਘਰੀ ਆ। ਆ ਜਾ ਆ ਜਾ ਗਮਜ਼ੂਰ, ਘਰੀ ਬੈਠਾ ਆ।
ਹਾਂ, ਕਰੀਏ ਆ ਤਾਂ, ਹਾਂ ਕਰੀ।
ਜਿਹੜਾ ਧੁੱਪ ਸੇਕੀ ਜਾਣਾ ਹੈ ਓਏ।
ਉਹ ਥੋੜਾ ਸਰੀਰ ਕੰਡ ਹੋ ਰਿਹਾ ਸੀ।
ਅੱਛਾ, ਹੋਰ ਠੀਕ ਆ ਪਰਿਵਾਰ?
ਹਾਂ, ਵਧੀਆ, ਤੂੰ ਦੱਸ।
ਲੈ ਲਿਆ ਕਰ ਦਵਾਈ ਕਿਸੇ ਤੋਂ।
ਹਾਂ,
ਉਹ ਲਿਆਇਆ ਗਮਦੂਰ ਅੱਜ ਦਵਾਈ।
ਅੱਛਾ, ਲੈ ਕੇ ਆਏ?
ਆਇਆ ਗਮਜ਼ੂਰ ਭਾਈ ਆ
ਬਹਿ ਜਾ ਇੱਥੇ।
ਕੋਈ ਨਹੀਂ, ਬੈਠਾ, ਚੱਲ ਬੈਠਾ।
ਆ ਜ਼ੁਕਾਮ ਤੇ ਖੰਘ ਜੀ ਹੋ ਗਈ,
ਭਾਈ ਆ ਭਾਈ।
ਮੌਸਮ ਬਦਲਦਾ ਨਾ।
ਹੋਰ ਠੀਕ ਆ ਪਰਿਵਾਰ ਹੈ?
ਵਧੀਆ, ਤੂੰ ਦੱਸ।
ਭਾਈ ਆ ਗਮਜ਼ੂਰ, ਆ ਜਾ, ਆਪਦਾ ਘਰ ਆ, ਕੀ ਸੰਗ ਆ ਯਾਰ,
ਹਾਂ, ਸੰਗਾ ਦੀ ਹੈ।
ਹਾਂ, ਬਹਿ ਜਾ ਬਹਿ ਜਾ।
ਆਪਣਾ ਬੜਾ ਮੋਹ ਹੈ ਨਾ ਪਹਿਲੇ ਦਿਨੋਂ।
ਹੈਂ, ਹੋਰ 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 ਮੂੰਹ ਤਾਂ ਹੈਗੀ ਆ ਆਪਣਾ।
ਤੂੰ ਐ ਲਾ ਲਾ, ਕੋਈ ਚੀਜ਼ ਦੀ ਲੋੜ ਹੋਵੇ, ਮੈਂ ਕਿਸੇ ਦੇ ਜਾਂਦਾ ਨਹੀਂ ਇਹ ਤੋਂ ਬਿਨਾਂ।
ਹਾਂ, ਅੱਛਾ,
ਹਾਂ, ਇਹਦੇ ਕੋਲੇ ਆਉਣਾ ਮੈਂ।
ਬਣੀ ਹੈ ਨਾ ਸਾਡੀ ਪਹਿਲਾਂ ਤੋਂ।
ਠੀਕ।
ਬਾਹਲੀ ਬਣੀ ਆ।
ਹਾਂ, ਪਹਿਲਾਂ ਤਾਂ ਹਾਂ ਬਣੀਆਂ ਤਾਂ ਤਾਂ ਹੀ ਆਉਣੇ ਆ ਤੇਰੇ ਕੋਲੇ।
ਹਾਂ,
ਕੰਜੇ ਦਾ ਖੁੰਡਾ ਹੀ ਬੜਾ ਠੋਕ ਮਾਰ ਲਿਆਂਦਾ ਓਏ।
ਮੁੰਡਾ ਲਿਆਇਆ ਦੋ ਹਜ਼ਾਰ ਦਾ।
ਅੱਛਾ ਜੀ, ਮੇਰਾ ਪਿੱਤਲ ਹੀ ਲੱਗਿਆ ਹੈ।
ਲੈ ਹੋਰ ਹੁਣ ਪਿੱਤਲ, ਕਿਤੇ ਕੋਈ ਪੰਗਾ ਪੈ ਜਾਏ ਥੋੜੀ ਫਿਰ ਪਿੱਛੇ ਹਟ
ਹੂੰ
ਆ ਟੁੱਟੇ ਨਾ ਫਿਰ ਸੰਦ ਜਿੱਧਰ ਭਰਾਤਾ ਟਾਲੀ ਦਾ ਲਾਲ ਹੈ ਓਏ।
ਜਾਂਗੇ। ਟੁੱਟਦਾ ਟੱਟਦਾ ਨਹੀਂ। ਹਾਂ ਹਾਂ,
ਇੱਕ ਗੱਲ ਆ ਗੰਦੂਰ, ਚੀਜ਼ ਮਾੜੀ ਲੈਂਦਾ ਨਹੀਂ।
ਹਾਂ, ਚੀਜ਼ ਮਾੜੀ ਨੀ ਲੈਂਦਾ ਇਹ, ਇਹ ਤਾਂ ਗੱਲ
ਹਾਂ,
ਨਾ ਨਾ, ਮਾੜੀ
ਹੈ।
ਕਿੰਨੇ ਪੈਸੇ ਲੱਗ ਜਾਣ,
ਚੀਜ਼ ਦਾ ਕੀ ਫਾਇਦਾ।
ਹਾਂ, ਹੈਂ, ਹਾਂ, ਕਿੰਨੇ ਪੈਸੇ ਲੱਗੇ, ਮਾੜੀ ਚੀਜ਼ ਨਹੀਂ ਲਿਆਉਂਦਾ ਇਹ।
ਕਿੰਨੇ ਪੈਸੇ ਲੱਗ ਜਾਣ। ਹਾਂ, ਅਸੀਂ ਤਾਂ ਨਾ ਯਾਰ ਬੰਤ ਮਤਲਬ ਵੀ ਕੰਮ ਆਏ ਸੀ ਤੇਰੇ ਕੋਲੇ।
ਦੱਸੋ।
ਉਹ ਯਾਰ ਕੰਮ ਵੀ ਕੀ ਦੱਸੀਏ, ਅਸੀਂ ਨਾ ਬੁੜੀਆਂ ਪੈਰੀਆਂ ਖੜੇ ਯਾਰ, ਅਸੀਂ ਬਸ ਰੱਖ ਬੈਠੇ ਕਣਕ ਉਨੱਤੀ ਸਟਾਰਟ, ਉਹਦੀ ਭੈਣ ਦੇ ਯਾਰ ਦੀ ਰੋਟੀ ਬਣਦੀ ਥੋੜੀ ਜਿਹੀ ਲਾਲ, ਤੇ ਬੁੜੀਆਂ ਕਹਿੰਦੀਆਂ ਵੀ ਕਣਕ 'ਚ ਫਰਕ ਲੱਗਦਾ, ਤੇ ਤੇਰੇ ਕੋਲੇ ਕਣਕ ਪਈ ਆ ਪੁਰਾਣੀ ਚੰਗੀ।
ਹਾਂ ਅੱਛਾ। ਹਾਂ। ਅੱਛਾ। ਹਾਂ ਪਈ ਆ ਭਾਈ ਮੇਰੇ ਕੋਲ ਦਸ ਮਣ ਵਾਂਗੂ ਕਣਕ ਪੁਰਾਣੀ।
ਹਾਂ, ਤੇ ਉਹ ਯਾਰ ਸਾਨੂੰ ਗੱਟੇ ਦੋ ਚਾਰ ਦੇ ਕਰਾਂ, ਗੱਟਾ ਦਾ ਦੇ ਅਸੀਂ ਪਿਆ ਕੇ ਲੈ ਗਏ।
ਕਣਕ ਦਾ।
ਹੋਰ ਹੁਣ ਫਿਰ ਉਹ ਸਾਡੇ ਨਵੀਂ ਕੰਮ ਨਹੀਂ ਆਉਂਦੀ, ਉਹ ਲਾਲ ਰੋਟੀ ਬਣਦੀ ਆ।
ਕਿਉਂ ਭੈਣ ਦਾ ਲੰਨਾ ਵਡਿਆਈ ਕਰੀ ਜਾਂਦਾ?
ਕਿਉਂ
ਉਦੋਂ ਖੜਿਆ ਨਹੀਂ, ਦੋ ਕਿੱਲੇ ਕਣਕ ਸੀ, ਚੱਕ ਕੇ ਸਾਰੀ ਵੇਚਤੀ, ਘਰੇ
ਐਵੇਂ ਪੰਜਾਹ
ਦੋ ਕਿੱਲੇ
ਰੱਖ ਲੈਂਦਾ।
ਕਿੱਲੇ ਕਣਕ ਆ ਗਮਦੂਰ
ਪੰਜਾਹ ਕਿੱਲੇ ਕਣਕ ਆ, ਪੰਜਾਹ ਕਿੱਲੇ।
ਆ ਭੈਣ ਦਾ
ਤੋਂ ਪੁੱਛ ਲਾ।
ਉਹ ਯਾਰ ਅਸੀਂ ਤਾਂ ਤਾਲੀ ਦਾ ਤੇ ਸਾਡੇ ਢੋਲਾਂ ਦੇ ਵਿੱਚ ਕਣਕ
ਫੁੱਦਾ ਪੰਜਾਹ ਕਿੱਲੇ। ਐ ਕਰ ਫਿਰ, ਉਹ ਮੈਨੂੰ ਦੇ ਜਾ ਤੇ ਉਹ ਲੈ ਜਾ ਫਿਰ ਬੱਟੇ ਵਟਾ ਕੇ।
ਹਾਂ, ਕਣਕ ਉਹ ਤਾਂ ਫਿਰ ਆਏ ਆ ਨਾ, ਤੈਨੂੰ ਪਤਾ ਮਾਘ 'ਚ ਤਾਂ ਕਹਿੰਦੇ ਵਟਾਂਦਰਾ ਕਰਦੇ ਨਹੀਂ ਹੁੰਦੇ,
ਅੰਦਰਾਂ ਨਹੀਂ ਕਰ ਦਿੰਦੇ।
ਕਿਉਂ ਨਾ
ਹਾਂ
ਮਾੜਾ ਹੁੰਦਾ।
ਮੈਂ ਕੋਈ ਵਹਿਮ ਨਹੀਂ ਕਰਦਾ, ਲੈ ਆਓ ਕੋਈ ਨਹੀਂ।
ਉਹ ਸਾਨੂੰ ਤਾਂ ਹੈਗਾ, ਤੈਨੂੰ ਤਾਂ ਵਹਿਮ ਨਹੀਂ, ਸਾਨੂੰ ਤਾਂ ਹੈਗਾ ਵਹਿਮ।
ਉਹ ਸਾਨੂੰ ਤਾਂ ਹੈਗਾ। ਹਾਂ, ਤੂੰ ਆ ਗਮਦੂਰ ਤੋਂ ਪੁੱਛ, ਕਾ ਢੋਲ ਭਰੇ ਪਏ ਪਰ ਫੇਰ
ਹਾਂ ਦੋ ਦੋ ਢੋਲ ਭਰੇ ਪਏ ਨੇ ਕਣਕ ਦੇ ਤਾਂ। ਹਾਂ ਹਾਂ
ਅੱਛਾ, ਉਹ ਛੋਟੇ ਪੰਜਾਹ ਪੰਜਾਹ ਕਿੱਲੋ ਵਾਲੇ।
ਓਏ
ਪੰਜਾਹ ਪੰਜਾਹ ਕਿਲੋ ਵਾਲੇ,
ਹਾਂ
ਪੰਜਾਹ ਮਣ ਵਾਲੇ
ਪੰਜਾਹ ਪੰਜਾਹ ਮਣ ਵਾਲੇ ਮਣ ਵਾਲੇ।
ਹਾਂ।
ਪਰਸੋਂ ਪੰਜ ਗੱਟੇ ਭੈ ਕੇ ਲਿਆਇਆ ਮਈਆਂ ਵਾਸਤੇ।
ਭੈਣ ਦਾ ਲੰਨਾ ਕੱਲ ਤਾਂ ਚੱਕੀ ਤੇ ਖੜਾ ਸੀ, ਆਟਾ ਦਸ ਕਿਲੋ ਤੂੰ ਮੁੱਲ ਲਿਆ, ਕਿਉਂ ਗੱਪ ਮਾਰੀ
ਹਾਂ
ਉਹ ਤਾਂ
ਜਾਂਦਾ ਯਾਰ?
ਉਹ ਤਾਂ ਚੱਕ ਉਹ ਤਾਂ
ਬਾਜਰਾ ਭਿਉਣ ਆਇਆ ਸੀ ਯਾਰ।
ਆਹ ਬਾਜਰਾ ਭਿਉਣਾ ਸੀ।
ਬਾਜਰਾ ਭਿਉਣ ਆਇਆ ਸੀਗਾ। ਹੂੰ ਹਾਂ ਮੈਂ ਕਿ
ਇਹ ਕਹਿੰਦਾ ਤਾਇਆ ਬਾਜਰਾ ਭਿਆ ਲਈਏ ਚੰਗਾ ਹੁੰਦਾ।
ਆ ਉੱਥੇ ਬੂਟਾ ਖੜਾ ਸੀ, ਉਹਨੇ ਉਹਦੇ ਦੱਸਿਆ, ਕਹਿੰਦਾ ਦਸ ਕਿਲੋ ਆਟਾ ਲਗਿਆ।
ਹਾਂ ਹੂੰ
ਬੂਟੇ ਦੀ ਮਾਂ ਜੇ ਮੈਂ ਬੂਟਾ ਭੈਣ ਜਾਈ
ਹਾਂ,
ਬੁੱਢਾ ਭੈਣ ਆਉਂਦਾ।
ਜਾਂਦਾ
ਮੈਨੂੰ ਬੂਟੇ ਨੇ ਦੱਸਿਆ।
ਹੂੰ
ਐ ਤੋਂ ਪੁੱਛਣਾ ਬਾਜਰਾ ਪਿਆ ਕੇ ਗਿਆ।
ਉਹ ਕਿਉਂ ਯਾਰ ਭਕਾਈ ਮਰੀ, ਦੋ ਕਿੱਲੇ ਕਣਕ ਦੀ ਵੇਚਤੀ, ਹੁਣ ਚੱਕ ਲਿਆ ਝੋਲਾ।
ਉਹ ਬਾਜ ਹੂੰ ਹਾਂ
ਤੂੰ ਯਾਰ ਲੜਾਈ ਵਾਲੀ ਗੱਲ ਸਿੱਧਾ ਕਹਿ ਦੇ ਭਾਈ ਮੇਰੀ ਤਾਂ ਐ ਹੋ ਰਹੀ ਹੈ ਹੀ ਨਹੀਂ।
ਹਾਂ, ਮੈਂ ਕਿ ਵੀ ਆਓ ਪਿਆ ਦੋ ਢੋਲ ਭਰੇ,
ਤੇ ਪਰ ਤੂੰ ਗੱਟਾ ਦੋ ਗੱਟੇ ਦੇ ਦੇ
ਹੂੰ
ਫਿਰ ਤੂੰ ਬੱਟੇ ਬੱਟੇ ਦੇ ਜਾਓ, ਮੈਨੂੰ ਦੇ ਜਾ, ਮੈਂ ਪਸ਼ੂਆਂ ਨੂੰ ਪਾ ਦੂੰ।
ਬਟ ਬੱਟੇ ਤਾਂ ਗਮਜ਼ੂਰ ਲੜਦਾ, ਕਹਿੰਦਾ ਚੀਜ਼ ਆਪਾਂ ਦਿੰਦੇ ਨਹੀਂ ਮਾਂ।
ਉਹ ਉਹ ਡਰਮ ਹਜੇ ਖੋਲਣੇ ਨਹੀਂਗੇ।
ਤੇ ਮੈਂ ਤਾਂ ਆਪ ਨਹੀਂ ਦਿੰਦਾ ਭਰਾਵਾ, ਜਾਂ ਸਿੱਧੀ ਕਹਿ ਵੀ ਮੁੱਕ ਗਈ, ਭਾਵੇਂ ਚਾਰ ਗੱਟੇ ਲੈ ਜਾ।
ਹਾਂ, ਕਾਹਨੂੰ ਮੁੱਕ ਗਈ? ਉਹ ਤਾਂ ਨਾ ਸੀ ਯਾਰ ਮਿੱਟੀ ਲਾ ਕੇ ਮੂਹਰੇ ਵਿੱਚ ਗੋਲੀਆਂ ਕਰਾਇਣ ਦੀਆਂ
ਹਾਂ
ਹਾਂ,
ਪਾ ਕੇ ਤੇ ਬੰਦ ਕਰਿਆ ਪਿਆ।
ਉਹ ਤਾਂ ਬੰਦ ਕਰੇ ਪਏ।
ਅੱਛਾ,
ਇਹ ਕਹਿੰਦਾ ਤਾਂ ਖੋਲ ਤਾਂ ਹਵਾ ਲੱਗੀ ਲੱਗ ਜੂ ਸਲਾਬੀ ਆ।
ਖਾਲੀ ਢੋਲ 'ਚ ਤਾਂ ਫਿਰ ਪਈ ਜਾਂਦੀ ਐ।
ਹਾਂ
ਉਹਦੇ ਖਾਲੀ ਯਾਰ ਕਣਕ
ਹਾਂ,
ਨਾ ਵਾਧੂ ਵੀ ਊਂ ਹੀ ਬਸ।
ਵਾਧੂ ਪਈ ਆ ਯਾਰ।
ਵਾਧੂ ਪਈ ਐ।
ਹੂੰ
ਉਹ ਤਾਂ ਅਸੀਂ ਮੈਂ ਇਸ ਤਾਂ ਦੋਨੇ ਆਖਿਆ ਨਾ ਅਸੀਂ ਭਿਉਣ ਜਾਂਦੇ ਸੀ, ਟਰਾਲੀ 'ਚ ਦਸ ਗੱਟੇ ਸਿੱਟ ਲਏ ਸੀ ਮਾਂ ਛੀ ਪੀਣਾ।
ਹਾਂ, ਕਿਉਂ ਭੈਣ ਦਾ ਲੰਨਾ ਗੱਪ ਦਸ ਗੱਟੇ।
ਉਹ ਟਰੈਕਟਰ 'ਚ ਪਾਈ ਫੜੀ ਹੋਈ ਆ ਟਰਾਲੀ
ਹੋਰ ਹੂੰ
ਉਹ ਬਸ ਰਹਿਣ ਦੇ ਫਿਰ, ਕੱਲ ਚੱਕੀ ਤੋਂ ਕਿ ਲਿਆ ਮੁੱਲ ਆਟਾ ਦਸ ਕਿਲੋ?
'ਚ। ਚੱਕੀ ਤੋਂ ਬਾਜਰਾ ਲਿਆਇਆ ਸੀ ਯਾਰ ਭਿਆ ਕੇ ਮਰੀ ਜਾਂਦਾ ਤੂੰ।
ਆ ਲਿਆਇਆ ਸੀ ਬਾਜਰਾ।
ਤੇ ਕਣਕ ਅਸੀਂ ਭਿਉਣ ਜਾਂਦੇ ਸੀ ਅੱਜ ਹੀ ਪੀਣਾ, ਤੇ ਉਹ ਬੁੜੀਆਂ ਫਿਰ ਗਲ ਪੈ ਗਈਆਂ, ਕਹਿੰਦੀ ਕਿ ਕਣਕ
ਹਾਂ, ਤੂੰ ਇੱਧਰ ਲੈ ਆਉਂਦੇ ਕਣਕ, ਇੱਥੇ ਦਸ ਗੱਟੇ ਲਾ ਦੇ, ਦਸ ਉੱਥੇ ਲੈ ਜਾਂਦੇ।
ਫਿਰ ਜਾਂ ਹੈ ਉਹੀ ਜਦਿਆਈ ਵਾਲੀ ਗੱਲ, ਜੋ
ਉਹੀ ਗੱਲ ਫਿਰ।
ਹਾਂ,
ਵਟਾਂਦਰਾ ਕਰਨਾ ਨਹੀਂ, ਮਾਘ ਚੱਲੀ ਜਾਂਦਾ,
ਹੂੰ ਹੂੰ
ਨਹੀਂ ਬਟਾਂਦਰਾ
ਮਾਘ ਥੋੜੀ ਵਟਾਂਦਰਾ ਕਣਕ ਕੋਈ ਮਾੜੀ ਹੁੰਦੀ ਆ।
ਸਾਨੂੰ ਤਾਂ ਕੋਈ ਮਾੜੀ ਨਹੀਂ।
ਅਗਲੇ ਮਹੀਨੇ ਚ ਖੋਲਾਂਗੇ, ਅਗਲੇ ਮਹੀਨੇ ਚ ਖੋਲਾਂਗੇ ਅਸੀਂ।
ਜੇ ਤੂੰ ਐਂ ਕਰ, ਜੇ ਬਾਹਲਾ ਕਰਦਾ ਤੇਰੇ ਮੈਨੂੰ ਪਤਾ ਤੂੜੀ ਦੀ ਹੋਰੀ ਹੋਰ
ਹਾਂ,
ਹੂੰ
ਕਾਹਦੀ ਹੁਰੀ ਉਹ ਪਿਆ ਦ- ਬਰਾਂਡਾ ਭਰਿਆ ਆਪਦੇ ਕਹਿ ਹੋ ਗਈ।
ਸਾਡੇ ਤੂੜੀ ਚੱਕ ਲੈ, ਸਾਡੇ ਤਾਂ ਪੰਜਾਹ ਕਿੱਲੇ ਤੂੜੀ ਸੀ।
ਸਾਡੇ ਤਾਂ ਵਾਧੂ ਆ, ਅਸੀਂ ਤਾਂ ਵੇਚਣ ਬਣੀਆਂ ਬੈਠੇ ਆ, ਵੇਚਣੀਆਂ
ਹਾਂ ਠੀਕ ਹੀ ਪੰਜਾਹ ਕਿੱਲਿਆਂ ਦੀ।
ਭਲਾ ਕਾਹ ਟਰਾਲੀਆਂ ਬਣੀਆਂ ਸੱਠ ਕੇ ਪੈਂਹਠ ਆਪਣੇ ਮੈਂ ਲੈ ਪੈਂਹਠ ਟਰਾਲੀਆਂ ਤੂੜੀ ਦੀਆਂ
ਬਾਜ਼ੀਗਰ ਹੀ ਨਹੀਂ ਆਏ। ਪੈਂਹਠ ਬਣੀਆਂ ਸੀਗੀਆਂ, ਪੈਂਹਠ ਟਰਾਲੀਆਂ ਬਣੀਆਂ।
ਹਾਂ, ਪੈਂਹਠ ਪੰਡਾ।
ਬਣੀਆਂ ਸੀ ਐਵੇਂ।
ਤਾਂ ਅੱਜ ਕੰਜਰ ਦਾ।
ਹਾਂ।
ਨਹੀਂ ਆਇਆ, ਇਹ ਤਾਂ ਤੂੜੀ ਵੇਚਣੀ ਸੀਗੀ।
ਅਏ ਤੋਂ ਪੁੱਛ ਰਿਹਾ ਸੀ ਕਿੱਦੇ ਨੇ ਬੰਦੇ ਉਹ ਭਾਅ ਘੱਟ ਲੈਣ ਦਿੱਤੀ ਨਹੀਂ।
ਹੂੰ ਹੂੰ
ਅੱਛਾ।
ਇਹ ਕਹਿੰਦਾ ਤਾਇਆ ਮਹਿੰਗੀ ਹੋਊ ਗਾਹਾਂ ਜਾ ਕੇ,
ਦਿੱਤੀ ਨਹੀਂ ਉਹ। ਹਾਂ,
ਹਾਂ, ਆਹੋ, ਤੁਸੀਂ ਲੈਣੀ ਸੀ ਵੀ ਹੁਣ ਮਹਿੰਗੀ ਆ, ਗਾਹ ਸਸਤੀ ਲੈ
ਇਹਨੂੰ ਪਤਾ ਨਾ ਸਾਰਾ ਕੰਮ।
ਨਾ ਨਾ ਨਾ,
ਲਾਂਗੇ।
ਨਾ ਅਸੀਂ ਲੈਣ ਨੂੰ ਸਾਡੇ ਕੁੱਲ ਚੀਜ਼ ਹੀ ਵਾਧੂ ਪਈ ਐ।
ਵਾਧੂ ਆ।
ਵਾਧੂ ਵਾਧੂ
ਹੂੰ, ਵਾਧੂ ਆ ਸਾਡੇ ਤਾਂ ਕੋਲ।
ਭਰ ਲਈਏ ਫਿਰ ਦੋ ਗੱਟੇ
ਹੂੰ
ਹੈ।
ਭਰ ਲਈਏ,
ਭਰ ਲਾ ਫਿਰ ਜੇ ਨਹੀਂ ਸਾਰਦਾ। ਐ ਕਹਿ ਵੀ ਐ ਹੋ ਗਈ।
ਐਵੇਂ ਹੋ ਗਈ ਵਾਧੂ ਪਈ ਐ ਜੀ।
ਹਾਂ, ਫੇਰ ਆਏ ਨਹੀਂ।
ਵੱਧ।
ਨਾ ਤੇ ਹੋਰ ਤੋਂ ਲੈ ਲੈ ਕਣਕ ਦਾ ਤੋੜਾ ਮਰੀ ਜਾਂਦਾ ਯਾਰ ਤੂੰ,
ਵਗ ਜਾ ਜਾਂ ਹੋਰ ਲਿਆ, ਲਿਆ ਹੋਰ ਤੋਂ ਲਿਆ।
ਹੂੰ
ਐ ਉਹੀ ਗੱਲਾਂ।
ਨਾਲੇ ਜਦੋਂ
ਅੱਜ ਤਾਂ ਤੇਰੇ ਮਾਨ ਕਰਕੇ ਆਉਣੇ ਆ ਤੇਰੇ ਕੋਲੇ।
ਹਾਂ
ਕਾ ਫਿਰ ਮਾਰ, ਮੈਂ ਕਿਹੜਾ ਕੋਈ ਗਾਹ ਗੱਲ ਕਰ, ਸਿੱਧੇ ਕਹਦੇ ਭਾਈ ਬੇਇੱਜ਼ਤੀ ਹੈ ਨਹੀਂ, ਘਰੇ ਲੈ ਜਾਓ।
ਹੂੰ
ਇਹ ਤਾਂ ਕਮਜ਼ੋਰ ਅਗਲਾ ਗੁਣ ਭੁੱਲ ਜਾਂਦਾ, ਤੇ ਨਾਲੀ ਤੋਂ ਪਾਣੀ ਹੁਣ ਲੱਗਣ ਲੱਗਾ।
ਹਾਂ, ਲੱਗਿਆ ਵਾ।
ਪਹਿਲਾਂ ਸ਼ੇਰ ਨਹੀਂ ਹੁੰਦੀ, ਮੈਂ ਇਹਨੂੰ ਵੀਹ ਵੀਹ ਗੱਟੇ ਕਣਕ ਦੇ
ਉਹ ਬਸ
ਹਾਂ ਜੀ, ਹਾਂ,
ਵੀਹ ਵੀਹ ਮਣ।
ਰਹਿਣ ਦੇ।
ਮੈਂ ਕਿਹਾ ਯਾਰ ਫਿਰ ਵੀ ਭਾਈ ਆ ਸ਼ਰੀਕਾ, ਮੈਂ ਕਿਹਾ ਲੈ ਲੈ ਆਪ ਲੈ।
ਭਾਈ ਆ ਸ਼ਰੀਕ ਆ।
ਵੀਹ ਵੀਹ ਗੱਟੇ ਤੇਰੇ ਆਪ ਦੇ ਦੀ ਸੀ।
ਹਾਂ, ਸ਼ਰੀਕ।
ਕੰਜਰ ਦਾ ਭੁੱਖਾ ਮਰਦਾ, ਤੇਰੇ ਸ਼ੇਰ ਫਸਲ ਨਹੀਂ, ਤੈਨੂੰ
ਹੂੰ
ਕਾਹਦਾ ਭੁੱਖਾ ਵਾ, ਸਰਦਾਰ ਆ ਬੰਦਾ ਆ ਬੈਠਾ ਮੈਂ ਤਾਂ।
ਪਾਈਪਾਂ ਤੈਨੂੰ ਪਾਈਪਾਂ ਪਵਾਤੀਆਂ,
ਹਾਂ,
ਹੂੰ
ਗੰਦਾ ਇੱਥੇ ਪਾਣੀ ਸੀ ਮਰੀ ਜਾਣੇ ਟਿੱਬਿਆਂ 'ਚ।
ਉਹ ਆਦਮੀਆਂ ਪੈਪਾ
ਉਹ ਸ਼ਰੀਕ ਤਾਂ ਉਂਗਲ ਪਾ ਕੇ ਟੋਹ ਲੈਂਦੇ ਹੁੰਦੇ ਨੇ, ਇਹ ਉਂਗਲ
ਉਹੀ ਗੱਲ ਆ ਫਿਰ।
ਆ ਦੋ ਘਰ ਪਾਤੇ ਮੁੰਡਿਆਂ ਨੇ, ਕਹੋ ਪਾਤੇ ਕਾ ਬਿਠਾ ਬੈਠ ਬਈ ਕਿੱਤੇ ਅਗਲਾ
ਪਾ ਕੇ ਟੋਹ ਲਈਏ ਨੇ ਤਾਂ। ਹਾਂ
ਹੁਣ ਪਾਤੇ ਫਿਰ, ਪਹਿਲਾਂ ਕਿੱਥੇ
ਕਵੇ।
ਹੂੰ
ਸੀ?
ਹਾਂ, ਪਹਿਲਾਂ ਕਿੱਥੇ ਸੀ?
ਪਹਿਲਾਂ ਕਿਤੇ ਠੀਕ ਆ, ਮੇਰਾ ਬੇੜਾ ਬਹਿ ਗਿਆ, ਪਾਈਪਾਂ ਪਵਾਤੀਆਂ ਤੈਨੂੰ,
ਬਈ ਤਾਂ।
ਅੱਛਾ, ਠੀਕ
ਹੂੰ
ਨਹੀਂ ਤਾਂ ਬਸ ਸਰ ਗਿਆ ਸੀ।
ਹੈ।
ਹਾਂ
ਹਾਂ, ਤੂੰ ਦਿਮਾਗ ਨਾ ਖਾ ਯਾਰ, ਲੈ ਜਿਹੜੀ ਲਿਆਣੀ ਆ ਦੋ ਗੱਟੇ ਭਰ ਲਾ ਗਮਦੂਰੀ ਯਾਰ।
ਮਰੀ ਜਾਣਾ ਤੂੰ। ਹੋਰ ਦੋ ਗੱਟੇ ਪਵਾ ਦੀ ਯਾਰ। ਪਰ ਜੇ ਮੈਨੂੰ ਦੇਖਣ ਦੇ ਪਹਿਲਾਂ ਕਿਹੜੀ ਆ, ਕਿਤੇ ਮਾੜੀ ਨਾ ਚਕਾ ਦੇ।
ਕੀ ਦੇਖਣਾ?
ਹਾਂ, ਇਹ ਤਾਂ ਪਤਾ ਨਹੀਂ, ਬੰਦਾ ਤਾਂ ਲੁੱਚਾ ਹੀ ਹੈ ਬੰਦਾ।
ਹਾਂ ਇਹਦਾ ਪਤਾ ਹੀ ਨਹੀਂ ਕਿ ਲੱਗੀ ਹੋਈ ਫੜਾ ਦੇ।
ਹਾਂ, ਬੰਦਾ ਲੁੱਚਾ ਹੀ ਹੈ ਇਹ ਬਹੁਤ।
ਹਾਂ,
ਗਲੂਰਾ ਦੇਖ ਢੋਲ ਚ ਯਾਰ, ਮੈਂ ਪਿਸ਼ਾਬ ਕਰ ਲਾਂ।
ਹਾਂ
ਐਂ ਕਰੀ ਫਿਰ ਚਾਰ ਗੱਟੀ ਠੋਕ ਵਰਗੀ ਹਨਾ।
ਹਾਂ, ਚਾਰ ਗੱਟੀ ਠੋਕ ਲਾਂਗੇ ਹੋਰ, ਅੱਜ ਤਾਂ ਲੋਟ ਆਇਆ ਮਸਾਂ।
ਹਾਂ ਤੂੰ ਦੇਖ ਕੇ ਅੰਦਰ, ਮੈਂ ਪਿਸ਼ਾਬ ਕਰ ਲਾਂ।
ਉਹ ਕਿੱਧਰ ਜਾਣਾ?
ਚੱਲ ਮੈਂ ਦੇਖ ਕੇ ਨਾ।
ਦੇਖ ਦੇਖ ਦੇਖ
ਚੱਲ
ਉਹ ਇੱਧਰ ਪਈ ਆ ਕਣਕ ਤਾਂ, ਆ ਇੱਧਰ ਹੀ ਸੁਆਹ ਚ ਪਿਆ ਢੋਲ, ਦੇਖ ਲੈ।
ਕਿੱਧਰ? ਅੱਛਾ ਠੀਕ।
ਭੈਣ ਦੇ ਯਾਰ ਦੀ ਗੋਲੀ ਜੀ ਲੈ ਲੈਂਦੇ ਆ, ਪਿਸ਼ਾਬ ਦੀ ਹਾਲਤ ਵਾਲੀ ਹੁੰਦੀ ਹੈ।
ਓ ਇੱਧਰ ਕਿੱਧਰ ਭੱਜਿਆ ਜਾਂਦਾ ਕੰਜਰ ਦਾ? ਮੇਰੇ ਘਰ ਦੇ ਨਹਾਈ ਜਾਂਦੇ ਆ। ਹਾਂ, ਕੰਜਰ ਦਾ ਕਮਲਾ, ਤੂੰ ਪੁੱਛ ਦੱਸ ਤਾਂ ਲੈ। ਉਹ ਕਿੱਧਰ ਨੂੰ ਜਾਈ ਜਾਂਦਾ? ਓ ਇੱਧਰ ਕਿੱਧਰ ਵੜੀ ਜਾਂਦਾ?
ਉਹ ਪਿਸ਼ਾਬ ਕਰਦਾ,
ਓ ਓ ਬਾਹਰ ਖੋਲ। ਓ ਚੰਦ,
ਉਹ ਪਿਸ਼ਾਬ ਦੀ ਹਾਲਤ ਹੋ ਰਹੀ ਹੈ ਯਾਰ।
ਓ ਮੇਰੇ ਘਰ ਦੇ ਨਹਾਈ ਜਾਂਦੇ ਆ ਯਾਰ ਇੱਥੇ।
ਮੈਂ ਕਿਹੜਾ ਝਾਕਦਾ ਉਹਦੇ ਬੰਨੀ ਤਾਂ,
ਝਾਕ ਤੂੰ ਬਾਹਰ ਖੋਲ ਯਾਰ, ਉਹੀ ਕੋ ਛਾਲਾ ਝੱਖਣ ਦਾ।
ਉਹ ਤਾਂ ਪਰਾਂ ਵਿਚਾਰੀ, ਮੈਂ ਤਾਂ ਤਖਤੇ ਨਾਲ
ਫਿਰ ਉੱਥੇ ਭੈਣ ਜੋ ਨੂੰ ਵੜਿਆ ਤੂੰ।
ਫਿਰ ਪਿਸ਼ਾਬ ਦੀ ਹਾਲਤ ਹੋ ਗਈ।
ਪਿਸ਼ਾਬ ਇੱਧਰ, ਤੂੰ ਇੱਧਰ ਲੈਟਰ ਚ ਵੜ ਜਾ।
ਉਹ ਪਿਸ਼ਾਬ ਇਹ ਆਉਂਦੀ ਹੈ, ਇਹ ਦਵਾਈ ਦਵਾਈ ਜੀ ਲੈਂਦਾ ਉਹ।
ਯਾਰ ਦੇਖ ਲੈ ਯਾਰ ਗਮਦੂਰ, ਘਰੇ ਆ ਕੇ ਚਿੰਬੜੀ ਜਾਂਦੇ ਹੋ ਤੁਸੀਂ।
ਉਹ ਉਹ ਚੱਲ ਕੋਈ ਨਹੀਂ, ਦਵਾਈ ਦਵਾਈ ਲੈਂਦਾ ਐ ਪਿਸ਼ਾਬ।
ਕੋਈ ਕਿਉਂ ਨਹੀਂ ਯਾਰ, ਮੇਰੇ ਘਰ ਦੇ ਢਾਈ ਜਾਂਦੇ ਆ।
ਉਹ ਇਹਦੀ ਤਾਂ ਨਾਲੀ ਪੱਟਣ ਵਾਲੀ ਹੋ ਰਹੀ ਹੈ। ਚੱਲ ਆਏ ਭੱਜ ਕੇ ਵਗ ਜਾ।
ਤੇ ਫਿਰ ਉਧਰ ਭੈਣ ਜਾਲੇ ਪਰਾਂ।
ਹੂੰ
ਉਹ ਬਾਹਰ ਨਿਕਲ ਯਾਰ ਤੂੰ।
ਉਹ ਮੈਂ ਨਹੀਂ ਝਾਕਦਾ ਯਾਰ, ਹਾਂ ਉਹੀ ਗੱਲ ਯਾਰ।
ਯਾਰ ਤੂੰ ਜਾ ਕੇ ਮੈਂ ਤਾਂ ਖੁੰਡੇ ਖਾਏਗਾ। ਉਹੀ ਗੱਲ ਆ, ਘਰੇ ਆ ਕੇ ਚਿੰਬੜੀ ਜਾਂਦਾ ਤੂੰ।
ਹਾਂ,
ਉਹ ਬਾਹਰ ਨਿਕਲ ਯਾਰ।
ਓਏ ਆ ਗਿਆ ਯਾਰ।
ਆ ਗਿਆ।
ਓਏ ਕੋਈ ਨਹੀਂ, ਦਵਾਈ ਦਵਾਈ ਲੈਂਦਾ ਯਾਰ, ਕੋਈ ਨਹੀਂ, ਚੱਲ ਦਵਾਈ ਲੈਂਦਾ।
ਹੋਰ
ਚੰਗਾ ਬੰਦਾ ਕਿੱਧਰ ਤੂੰ ਫੜਿਆ ਫਿਰਦਾ ਉਹੀ।
ਓ ਚੱਲ ਕੀ ਆ ਯਾਰ, ਹੋਏ ਫਿਰ
ਕੀ ਆ ਜਰਾ, ਕੋਈ ਘਰ ਦੇ ਨਹੀਂ ਇਹਨੇ, ਤੈਨੂੰ ਪਤਾ ਨਹੀਂ ਲੱਗਦਾ।
ਉਹ ਤਾਂ ਵਿਚਾਰੀ ਪਰਾਂ ਖੜੀ ਆ, ਕੱਪੜੇ ਪਾਈ, ਮੈਂ ਚੱਕਿਆ ਵੀ ਨੀ ਉਹਦੇ ਬਣੀ।
ਪਰਾਂ ਖੜੀ ਆ ਤੇ ਉਧਰ ਭੈਣ ਜਾਉ ਨੂੰ ਬੜਿਆ, ਉਧਰ ਵਗ ਜਾਂਦਾ।
ਆ ਜਾ ਭਾਈ ਆ ਜਾ।
ਬਾਹਰ ਆ ਇੱਧਰ।
ਆ ਫਿਰ ਉਹੀ ਗੱਲ।
ਯਾਰ ਤੂੰ ਉਹਨੂੰ ਨੀ ਕਹਿ ਨਹੀਂ ਸਕਦੀ, ਇੱਥੇ ਬ- ਅੰਦਰ ਵੜੀ ਜਾਂਦਾ ਭਾਈ, ਮੈਂ ਨਹਾਈ ਜਾਂਦੀ ਐ।
ਮੂੰਹ ਤੇ ਮੈਂ ਝਾਕਿਆ ਭਾਈ ਤੇਰੇ ਫੇਰ
ਇਹਨੇ ਕੱਪੜੇ ਪਾ ਰੱਖੇ ਸੀਗੇ।
ਕੱਪੜੇ ਪਾ ਰੱਖੇ ਸੀ,
ਮੈਂ ਤਾਂ ਝਾਕਿਆ ਵੀ ਨਹੀਂ।
ਇਹਨੇ ਤਾਂ ਮੇਰੇ ਕੋਲ ਪੈਂਟ ਪਾ ਰੱਖੀ ਸੀ।
ਮੂਹਰੇ ਹੋ ਕੇ ਦੇਖ ਲੈਂਦੀ ਸਵਾਰ ਕੇ।
ਆ ਕੁਰਸੀ ਲੋਟ ਕਰ ਭਾਈ।
ਕਿੱਧਰ ਜਾ ਤੂੰ? ਜਾ ਯਾਰ ਪਰ ਘਰ ਨੂੰ ਸਾਲਾ ਕੁੱਤੀ ਦਾ।
ਉਹ ਤੇ ਓਏ ਆ ਜਾ ਤਾਇਆ ਯਾਰ, ਤੂੰ ਦਵਾਈ ਦੂਈ, ਇਹ ਦਵਾਈ, ਓਏ ਬੰਤ, ਇਹ ਦਵਾਈ ਦੂਈ ਲੈਂਦਾਗਾ ਤਾਂ ਕਰਕੇ ਵਿਚਾਰੇ
ਉਹ ਗੱਟਾ ਕਣਕ ਦਾ ਤਾਂ।
ਲੈਂਦਾ ਦਵਾਈ, ਫਿਰ ਆ ਇੱਥੇ ਕੀ ਲੈਣਾ ਹੈ?
ਨੂੰ ਕਿਤੇ ਹੋ ਜਾਂਦਾ।
ਦਵਾਈ ਲੈਂਦਾ।
ਉਹ ਕੰਜ
ਓਏ ਉਹਨਾਂ ਦਿਮਾਗ ਨਹੀਂ ਕੰਮ ਕਰਦਾ।
ਦਿਮਾਗ ਨਹੀਂ, ਦਿਮਾਗ ਤਾਂ ਮਿੰਟ 'ਚ ਕੰਮ ਕਰ ਜੂ।
ਆ, ਉਹ ਤਾਂ ਕੰਜਰ ਦੇ ਭਜਨ ਨੇ ਹੋਰ ਹੀ ਦਵਾਈ ਦੇਤੀ ਜਿਹੜੇ ਪਿਸ਼ਾਬ ਦਾ ਨੂੰ ਹਾਲਤ ਪਈ ਜਾਂਦੀ
ਐ ਪੁੱਛ ਲੈ ਲੈ।
ਹਾਂ, ਤੂੰ ਆਦੇ ਘਰ ਨੂੰ ਜਾ ਯਾਰ।
ਹੈ। ਹੈਂ?
ਓ ਯਾਰ ਕਣਕ ਦਾ ਯਾਰ ਗੱਟਾ।
ਹੈ ਹੈ ਨਹੀਂ ਯਾਰ ਸਾਲਾ ਕਣਕ ਦਾ।
ਹਾਂ ਫਿਰ ਯਾਰ ਉਹੀ ਗੱਲ, ਮੈਂ
ਉਹ
ਹਾਂ, ਘਰੇ ਆ ਕੇ ਤੂੰ ਬੁੜ ਕੇ ਉਹਨੂੰ ਚਿੰਬੜੀ ਰਹੇ, ਕਣਕ ਭਾਲਦਾ ਹੈ।
ਝਾਕਿਆ ਵੀ ਨਹੀਂ ਭਾਵੇਂ। ਯਾਰ ਆਹ ਪ੍ਰਮਾਤਮਾ ਨੂੰ ਜਾਣ ਦੇਣੀ ਆਪਾਂ ਚ ਅੱਖਾਂ ਫੁੱਟ ਯਾਰ ਜੇ ਝਾਕਿਆ ਹੋਵੇ ਮੈਂ ਪਿੰਡਾ ਵੀ ਨਹੀਂ, ਮੈਂ ਪਿੰਡਾ ਵੀ ਨਹੀਂ ਦੇਖਿਆ ਉਹਦਾ ਯਾਰ।
ਜਾਣ ਦੇਣੀ ਹੈ। ਮੈਂ ਤੈਨੂੰ ਤੋਂ ਬਾਅਦ ਘਰੇ ਹੀ ਨਹੀਂ ਵੜਨ ਦਿੰਦਾ।
ਜੇ ਬਸ ਮੇਰੀ ਨਿਗਾਹ ਨਾ ਰਹੇ ਜੇ ਪਿੰਡਾ ਵੀ ਦੇਖਿਆ ਹੋਵੇ।
ਹਾਂ, ਮੈਂ ਤੁਹਾਡੇ ਘਰੇ ਵਾਲਾ ਲੈ ਕੇ ਆਊਂ। ਹਾਂ, ਨਿਗਾਹ ਨਾ ਰਹੇ।
ਉਹਦਾ ਕੱਪੜੇ ਪਾਈ ਖੜੀ ਸੀ ਵਿਚਾਰੀ।
ਫਿਰ ਤੂੰ ਭੈਣ ਜਾਨ ਨੂੰ ਮਰਦਾ ਕੁਛ ਹੀ ਆ ਭਾਵਾਂ।
ਉਹ ਯਾਰ ਨਹੀਂ ਪਤਾ ਲੱਗਾ, ਕਾਹਲ ਚ ਛਾਲਾ ਲੱਗਦਾ ਤੂੰ ਮੈਂ।
ਮੈਂ ਆਊਂ ਤੁਹਾਡੇ ਘਰੇ ਕੱਲ ਨੂੰ। ਫਿਰ ਤੇਰੀ ਭੈਣ ਚੋਦੀ ਐ।
ਮੈਨੂੰ ਕਾਹਲ ਚ ਨਹੀਂ ਪਤਾ ਲੱਗਿਆ ਯਾਰ।
ਪਤਾ ਲੱਗਿਆ ਕਾਹਲ ਚ।
ਓਏ ਇਹੋ ਜਿਹਾ ਬੰਦਾ ਤਾਂ ਨਹੀਂ ਹੈਗਾ ਇਹ।
ਉਹ ਲੈ ਜਾ, ਮੈਂ ਤੇਰੀ ਵੀ ਬੁੰਡ ਤੇ ਮਰੂ ਸਾਲਾ, ਇਹੋ ਜਿਹੇ ਬੰਦੇ ਦਾ।
ਉਹ ਨਹੀਂ, ਉਹ ਮੈਂ ਤੈਨੂੰ ਇਹ ਇਹ ਬੰਦਾ ਨਹੀਂ ਇਹੋ ਜਿਹਾ ਹੈਗਾ, ਮੈਂ ਤੈਨੂੰ ਇਹ ਗੱਲ ਦੱਸ
ਚਲੋ ਯਾਰ ਤੂੰ ਜਾਓ।
ਲੈ ਆਣ ਜਿਤਾਲੇ ਬੰਦੇ
ਦਿੰਦਾ, ਬੰਦਾ ਤਾਂ ਬਹੁਤ ਚੰਗਾ ਹੈਗਾ। ਤੂੰ ਐਵੇਂ
ਹਾਂ, ਜਿੱਤਾਂ ਵਾਲੇ ਬੰਦੇ ਹੋ।
ਊਂ ਮਰੀ ਜਾਂਦਾ ਯਾਰ।
ਕਹਿੰਦਾ ਕਣਕ ਤੂੰ ਮੁੱਕਰ ਕਮਾਲ
ਆਣ
ਬੁੰਡ ਚ ਦੇ ਦੂੰ
ਹੈ।
ਉਹ
ਮੈਂ ਖੁੰਡਾ ਸਾਲੇ ਕਣਕ ਦੇ।
ਮੈਂ ਇਹ ਹੋਰ ਜਿੱਤਰ ਆਇਆ ਉਹੀ
ਆਣ ਜਿਤਾਲੇ ਬੰਦੇ ਆ ਯਾਰ।
ਵਗ ਜਾ।
ਹੈ, ਉਹੀ ਗਲ ਪਈ ਜਾਂਦਾ ਬਿਨਾਂ ਮਤਲਬ ਤੋਂ ਇਹ ਘਰੇ ਆਏ ਤੇ ਜਾ ਕੇ।
ਆਪਾਂ ਤਾਂ ਯਾਰ ਗਮਦੂਰ ਝਾਕੇ ਵੀ ਨਹੀਂ ਐਵੇਂ ਤੈਨੂੰ ਕਹਾਂ, ਮੈਂ ਤਾਂ ਕਾਹਲ ਚ ਵੜ ਗਿਆ।
ਹਾਂ, ਉਹ ਮੈਂ ਤਾਂ ਕਹੀ ਜਾਂਦਾ ਵੀ ਇਹੋ ਜਿਹਾ ਬੰਦਾ ਨਹੀਂ ਹੈਗਾ ਉਹ, ਉਹੀ ਉੱਤੇ ਉੱਤੇ ਚੜੀ ਜਾਂਦਾ ਇਹ
ਹੋਰ ਆਇਆ ਤਾਂ ਨੰਗ ਚੜੰਗੀ ਸੀ, ਡ- ਡਲੀ ਵਰਗੀ।
ਹੈ। ਅੱਛਾ ਅੱਛਾ, ਮਰੀਜ਼ ਦੇਖੀ ਵੀ ਟੋਈ ਆ।
ਹਾਂ ਪੂਰੀ ਦੇਖੀ ਹੈ, ਮੈਨੂੰ ਤਾਂ ਬੋਲੀ ਨਹੀਂ।
ਅੱਛਾ ਅੱਛਾ, ਠੀਕ ਆ।
ਹਾਂ
ਤਾਂ ਤਾਂ ਭੈਣ ਬੰਤ ਤਾਂ ਹੀ ਆਪਣੇ ਕਰਦਾ।
ਚੁੱਪੜ ਜਾ। ਉਹ ਕੁਦਰਤ ਹੀ ਆਪਾਂ ਤਾਂ ਕਿਹੜਾ ਮ- ਮੱਚ ਕੇ ਗਏ ਸੀ।
ਹਾਂ, ਚੰਗੀ ਹੈ। ਆਪਾਂ ਉਹ ਤਾਂ ਮੈਨੂੰ ਪਤਾ ਕੰਜਰ ਤੇ ਨੇ ਗੋਲੀ ਐ ਜੀ ਦੇਤੀ ਤੈਨੂੰ ਤੇ ਪਿਸ਼ਾਬ ਦੀ ਹਾਲਤ ਵਧੀ, ਮੈਂ ਕਿਹਾ ਨਾਲੀ ਨਾ ਪੜ ਜੇ।
ਔਰ ਤੇਜ਼ ਵਾਲੀ ਹੈ ਗੋਲੀ, ਗੁਰਦੇ ਖੋਰੀ ਜਾਂਦੀ ਆ।
ਹਾਂ, ਅੱਛਾ, ਉਹ ਉਹ ਤਾਂ ਕੰਜਰ ਦੇ ਨੇ ਅਲਾਂਬੇ ਵਾਲੀ ਗੱਲ ਕ- ਹੋ ਗਈ ਇਹ ਤਾਂ ਹੈ।
ਹੋਰ ਯਾਰ ਇੱਕ ਗੱਲ ਹੋਰ ਹੈ, ਜਿਵੇਂ ਬੋਲੀ ਨਹੀਂ ਇਸ ਹਿਸਾਬ ਨਾਲ ਟਿਕ ਵੀ ਸਕਦੀ ਆ, ਨਹੀਂ ਤਾਂ ਰੌਲਾ ਪਾਉਂਦੀ ਬੁੜੀ।
ਟਿਕ ਤਾਂ ਸਕਦੀ ਐ। ਨਹੀਂ ਟਿਕਾ ਲਾਂਗੇ ਆਪਾਂ, ਘਰੇ ਵਗ ਚੱਲਾਂਗੇ।
ਬੁੜੀ ਰੌਲਾ ਪਾਉਂਦੀ ਯਾਰ, ਘਰੇ ਤਾਂ ਲੰਬਾ ਦਿੰਦੇ
ਤੇ ਹੋਰ ਨਹੀਂ, ਘਰੇ ਅਲਾਂਬਾ ਕੀ ਦੇਣਾ ਉਹਨੇ?
ਆਏ ਕੀ ਬੋਲਣਾ ਹਨਾ।
ਐਂ ਤਾਂ ਕੀ ਬੋਲਣਾ, ਘਰੇ ਤਾਂ ਕੀ ਅਲਾਂਬਾ ਦੇਣਾ।
ਭਾਵੇਂ ਦੇ ਲੰਨੂ ਕਿਹੜੀ ਕਣਕ ਹੋਰ ਹੀ ਕੰਮ ਹੋਰ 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 ਜੱਬ ਨੂੰ ਪੈ ਗਏ ਸੀ।
ਹੋਰ ਹੋਰ ਸਿਆਪਾ ਹੋ ਗਿਆ ਸੀਗਾ ਭੈਣ ਚੋਦ ਦਾ।
ਜਦੋਂ ਹੋਰ ਲੈ ਲਾ, ਇਹ ਨਹੀਂ ਬਾਈ ਹੁਣ ਵੜਨ ਦਿੰਦਾ ਆਪਾਂ ਨੂੰ।
ਇਹ ਬਾ ਇਹ ਨਹੀਂ ਬੰਨ ਦਿੰਦਾ ਆਪਾਂ ਨੂੰ, ਇਹ ਤਾਂ ਆਪਾਂ ਤੇ ਊਂ ਵੀ ਕਰੋੜ ਕਰਿਆ ਕਰੂਗਾ, ਮੈਂ ਤੈਨੂੰ ਇਹ ਦੱਸਦਾ।
ਹੂੰ ਹਾਂ ਜਮਾ। ਇੱਕ ਗੱਲ ਹੋਰ ਆ, ਜੇ ਕਿਤੇ ਪੰਜ ਚਾਰ ਮਿੰਟ ਨਾ ਆਉਂਦਾ ਫੇਰ ਚੜਾਤੀ ਚੰਡੋਲ ਤੇ।
ਹਾਂ ਹਾਂ ਹਾਂ, ਚੜਾਇਓ ਚੜ ਗਈ ਸੀ ਫੇਰ ਤਾਂ ਚੰਡੋਲ ਤੇ।
ਹਾਂ ਫੇਰ ਨਹੀਂ ਮੈਂ ਹਟਦਾ ਸੀ, ਨਸ਼ਾ ਨੁਸ਼ਾ ਵੀ ਖਾਧਾ ਸੀ ਅੱਜ।
ਇਹ ਅੱਜ ਅੱਜ ਤਾਂ ਜਮਾ ਲੋਟ ਹੀ ਕਰ ਲੈਂਦਾ।
ਹਾਂ ਕੰਜਰ ਦਾ ਤੂੰ ਵੀ ਹੁਸ਼ਿਆਰ ਨਹੀਂ, ਜੱਫਾ ਪਾ ਕੇ ਲੈ ਜਾ ਉਹਨੂੰ ਖਿੱਚ ਕੇ।
ਓਏ, ਉਹ ਮੈਂ ਮੈਂ ਤਾਂ ਉਹਨੂੰ ਫੜੀ ਕਿਹੜਾ ਸੀ ਬੰਤ ਨੂੰ, ਮੈਂ ਤਾਂ ਬੜੇ ਮੈਂ ਆਖੀ ਜਾਂਦਾ ਵੀ ਇਹੋ ਜਿਹਾ ਬੰਦਾ ਹੀ ਨਹੀਂ ਹੈਗਾ, ਇਹੋ ਜਿਹਾ ਬੰਦਾ ਹੀ ਨਹੀਂ ਹੈਗਾ।
ਓਰੇ ਆ ਨੀ ਕਿੱਧਰ ਭਾਗੀ? ਓਏ ਆ ਜਾ।
ਆਉਣੀ ਆ।
ਉਰੇ ਆ, ਇੱਧਰ ਇੱਧਰ ਬੈਠ ਜਾ, ਇੱਥੇ ਬਹਿ ਜਾ।
ਹਾਂ।
ਨਾ ਤੇ ਉਹ ਅੰਦਰ ਵੜੀ ਜਾਂਦਾ, ਤੂੰ ਉਹਨੂੰ ਕਹਿ ਨਹੀਂ ਸਕਦੀ ਬਾਹਰ ਧੱਕਾ ਨਹੀਂ ਮਾਰਿਆ ਗਿਆ ਤੇਥੋਂ?
ਮੈਂ ਸਿਆਣਾ ਬੰਦਾ ਸੀ, ਮੈਂ ਉਹਨੂੰ ਕੀ ਆਖਾਂ? ਮੈਂ ਤਾਂ ਖੂੰਜੇ ਨਾਲ ਲੱਗ
ਕਿਉਂ ਆਖਣ ਨੂੰ ਕੀ ਕਹਿ, ਤੂੰ ਕਹਿ ਕਿ ਮੈਂ ਨਹਾਈ ਨਹੀਂ, ਬਾਹਰ ਨਿਕਲ।
ਮੈਂ ਖੂੰਜੇ ਨਾਲ ਲੱਗ ਕੇ ਬਹਿ ਗਈ ਸਾਈਡ ਤੇ ਹੋ ਕੇ।
ਜੇ ਨਾਲ ਲੱਗ ਕੇ ਬਹਿ ਗਈ ਤੇ ਕੋਈ ਗੱਲਬਾਤ ਦੇ ਵਿੱਚ ਰਲਾ।
ਲਾ ਮੇਰਾ ਕਦਾ ਆਉਣਾ, ਤੇਰੀਆਂ ਲਿਆ ਜਾਣੇ।
ਮੇਰੇ ਲਿਆ ਤੇ ਫਿਰ ਮੈਨੂੰ ਐ ਕਿ ਤੂੰ ਅੰਦਰ ਬਾਹਰ ਕੱਢ ਵੀ ਭਾਈ ਮੈਂ ਅੰਦਰ ਨਹਾਈ ਨੂੰ ਦੀਦਾ ਨਹੀਂ।
ਤੂੰ ਨਾ ਘਰੇ ਵੜਿਆ ਕਰ।
ਨਾ ਘਰੇ ਬਾੜਿਆ ਕਰ, ਤੂੰ ਅੰਦਰੋਂ ਕਹਿ ਨਹੀਂ ਸਕਦੀ ਭਾਈ ਮੈਂ ਨਹਾਈ, ਤੂੰ ਬੋਲੀ ਨਹੀਂ, ਛਾਪੜ ਕੇ ਖੜ ਗਈ।
ਮੇਰਾ ਕਿਉਂ ਨੀ ਮਾੜਾ ਦੇਖ ਲਿਆ?
ਦੇਖ ਦੇਖੀ ਉਹ ਹੋਰ ਕੀ, ਹਾਂ ਹਜੇ ਕਸਰ ਰਹਿ ਗਈ ਕੋਈ।
ਲੈ ਮੈਂ ਕੱਪੜੇ ਪਾ ਰੱਖੇ ਸੀਗੇ।
ਤੂੰ ਦੇਖ ਲੈਂਦੀ ਫਿਰ ਮੂਹਰੇ ਹੋ ਕੇ ਜੇ ਮਾੜਾ ਦੇਖਣਾ ਸੀ ਕੁਛ।
ਮੈਂ ਕਾ ਦੇਖਾਂ?
ਦੇਖਾਂ ਮੈਂ, ਜੇ ਤੂੰ ਬਾਅਦ ਘਰੇ ਬਣਦਾ ਤਾਂ ਲੱਤਾਂ ਤੋੜ ਦੂੰ।
ਮੈਂ ਕੀ ਕਰਨੇ, ਮੈਂ ਸੱਦ ਕੇ ਲਈ ਸੀ ਉਹਨਾਂ ਨੂੰ।
ਸੱਦ ਕੇ ਲਿਆਈ ਸੀ, ਮੈਂ ਇਹਨੂੰ ਕਹਿ ਤਾ ਜੇ ਤੂੰ ਬਾਅਦ ਤੈਨੂੰ ਘਰੇ ਦੱਸ ਗਿਆ ਹਿਸਾਬ ਲਾ ਲਈ।
ਮੈਂ ਵੜਨੀ ਨਾ ਤੇ ਮੈਂ ਕੀ ਕਰਾਉਣਾ ਉਹਨਾਂ ਤੋਂ?
ਹਾਂ ਆ ਖੁੰਡਾ ਦੀ ਨਾ
ਖੁੰਡਾ ਦਾ ਹੁੰਦੀ ਨਹੀਂ ਆ ਮੈਨੂੰ, ਰੋਹ ਮਾਰੀ ਜਾਂਦਾ ਗਾ ਡਿਪਟੀ ਤੋਂ।
ਹਾਂ ਕੁ- ਕੁੱਤੇ ਤੋੜ ਦੂੰ।
ਤੋੜ ਦੇਗਾ ਤੂੰ।
ਜਾਣਦੀ ਆ ਕਿ ਨਹੀਂ?
ਹਾਂ, ਮੈਂ ਘਰ ਤਾਂ ਨਾ ਪੇਕਿਆਂ ਨੂੰ ਟੈਲੀਫੋਨ।
ਕਰਦੇ ਆ ਸੋਚਣਾ ਨਾ ਪਟਾ ਦੀ ਕਿਤੇ, ਮੈਂ ਦੱਸ ਦੂੰ ਵੀ ਆਹ ਕਰਤੂਤਾ ਕਰਦੀ ਐ।
ਚਿੱਤੜੀ ਚਿੱਤੜ ਕੁੱਟਣਗੇ ਤੇਰੇ ਆ ਕੇ ਉਹ। ਹਾਂ, ਪਹਿਲਾਂ ਮੇਰੇ ਭਾਈ ਨੇ ਤੋੜਤੀ, ਹੁਣ ਆਹ ਦੂਜੀ ਵੀ ਤੜਾਵੇਂਗਾ ਤੂੰ।
ਹਾਂ ਉਹ ਭਾਈ ਨੂੰ ਕਹਿੰਦਾ ਇੱਥੇ ਨਾ ਸੱਟ ਮਾਰੇ ਕਿਤੇ।
ਇੱਥੇ ਵੀ ਮਾਰਨਗੇ।
ਹਾਂ ਉਹ ਛੱਡਿਆ ਕਰ ਤੂੰ, ਰਹਿਣ ਦੇ। ਹਾਂ ਤੂੰ ਚਾਹ ਬਣਾ ਕੇ ਲਿਆ, ਦਿਮਾਗ ਨਾ ਖਾ ਮੇਰਾ, ਵਗ ਜਾ।
ਨਿਸ਼ਾਨੀ ਲੈ ਸਾਰੀ ਉਮਰ ਦੀ ਸਾਂਭ ਕੇ ਰੱਖ ਲਈ। ਬਣਾ ਲਿਆਉਣੀ ਆ।
ਜਾ ਵਗ ਜਾ, ਖੜੀ ਹੋ, ਵਗ ਜਾ ਵਗ ਜਾ, ਖੁੰਡੇ ਖਾਏਗੀ ਮੈਥੋਂ।
ਜਾਨੀ ਆ।
ਜਾਨੀ ਐ, ਭਾਈ ਕੋਲੇ ਪਸਤੌਲ ਐ ਤੇਰੇ ਕੋਲੇ।
ਕਿੰਨੇ ਵੱਧ ਖਾਣੇ ਵਾਂਗੂ ਪੈਂਦਾ ਕੰਜਰ।
ਭਾਈ ਸੱਦ ਲੂ ਨਾਲੇ ਹੋਰ।